ਅਸੀਂ ਜਿੰਨੀਆਂ ਕਿਤਾਬਾਂ ਪੜ੍ਹਦੇ ਹਾਂ ਤਾਂ ਕਾਲਜ ਲਾਈਫ ਬਾਰੇ, ਤਾਂ ਪਹਿਲਾਂ ਬਾਪੂ ਇਹ ਕਹਿੰਦਾ ਹੁੰਦਾ ਸੀਗਾ ਵੀ ਧੀ ਨੂੰ, ਕਦੇ ਕੁੜੀਆਂ ਗਲਤੀ ਵੀ ਕਰਦੀਆਂ ਨੇ, ਪਰ ਉਹਨਾਂ ਦੋ ਚਾਰ ਕੁੜੀਆਂ ਕਰਕੇ ਬਹੁਤ ਸਾਰੀਆਂ ਕੁੜੀਆਂ ਦੇ ਸੁਪਨੇ ਮਰ ਜਾਂਦੇ ਨੇ ਕਾਲਜ ਆਉਣ ਤੋਂ।
ਮੈਂ ਇਹਦਾ ਜਵਾਬ ਆਈਂ ਦੇਣਾ ਚਾਹੁੰਦੀ ਹਾਂ ਕਿ ਦੇਖੋ, ਗਲਤੀ ਇਨਸਾਨ ਤੋਂ ਹੁੰਦੀ ਆ।
ਅਸੀਂ ਜਿੰਨੀਆਂ ਕਿਤਾਬਾਂ ਪੜ੍ਹਦੇ ਹਾਂ ਤਾਂ ਕਾਲਜ ਲਾਈਫ ਬਾਰੇ, ਤਾਂ ਪਹਿਲਾਂ ਬਾਪੂ ਇਹ ਕਹਿੰਦਾ ਹੁੰਦਾ ਸੀਗਾ ਵੀ ਧੀ ਨੂੰ, ਵੀ ਪਹਿਲੀ ਗੱਲ ਤਾਂ ਕੋਈ ਪੜ੍ਹਾਉਣ ਲਈ ਰਾਜੀ ਨਹੀਂ ਹੁੰਦਾ ਸੀ, ਫਿਰ ਇੱਕ ਭਰਾ ਰੱਖਿਆ ਹੁੰਦਾ ਜਾਂ ਬਾਪੂ ਰੱਖਿਆ ਹੁੰਦਾ ਜਿਹੜਾ ਲੈ ਕੇ ਆਉਂਦਾ ਬੱਸ ਅੱਡੇ ਤੋਂ।
ਬਾਡੀਗਾਰਡ।
ਪਰ ਉਸ ਸਾਰੇ ਦੇ ਵਿੱਚ ਆਪਦੇ ਆਪ ਨੂੰ ਕੁੜੀਆਂ ਨੇ ਮੇਨਟੇਨ ਰੱਖਣਾ, ਤੁਸੀਂ ਕੀ ਕਹਿਣਾ ਚਾਹੋਗੇ? ਕਦੇ ਕੁੜੀਆਂ ਗਲਤੀ ਵੀ ਕਰਦੀਆਂ ਨੇ, ਪਰ ਉਹਨਾਂ ਦੋ ਚਾਰ ਕੁੜੀਆਂ ਕਰਕੇ ਬਹੁਤ ਸਾਰੀਆਂ ਕੁੜੀਆਂ ਦੇ ਸੁਪਨੇ ਮਰ ਜਾਂਦੇ ਨੇ ਕਾਲਜ ਆਉਣ ਤੋਂ। ਕਿਸੇ ਦੀ ਦਹਿਲੀਜ਼ ਤੋਂ ਹੀ ਕਈ ਵਾਰੀ ਬਾਪੂ ਮੋੜ ਲਿਆਉਂਦਾ ਵੀ ਕਾਲਜ ਦੇ ਵਿੱਚ ਆਹ ਕੁਛ ਚੱਲੀ ਜਾਂਦਾ।
ਇਹ ਵੀ ਬਹੁਤ ਸੋਹਣਾ ਸਵਾਲ ਆ ਤੁਹਾਡਾ। ਮੈਂ ਇਹਦਾ ਜਵਾਬ ਐਂ ਦੇਣਾ ਚਾਹੁੰਦੀ ਹਾਂ ਕਿ ਦੇਖੋ, ਗਲਤੀ ਇਨਸਾਨ ਤੋਂ ਹੁੰਦੀ ਆ ਤੇ ਆਪਾਂ ਜੇ ਕੁੜੀ ਮੁੰਡੇ ਦੇ ਜੈਂਡਰ ਤੋਂ ਉੱਪਰ ਉੱਠ ਕੇ ਇਹ ਗੱਲਾਂ ਨੂੰ ਸੋਲਵ ਕਰੀਏ ਤੇ ਇਹ ਬਹੁਤ ਸੌਖਾ ਹੋ ਜਾਊਗਾ।
ਜੀ। ਹੂੰ
ਤੇ ਦੂਜੀ ਗੱਲ ਜਿਹੜੀ ਤੁਸੀਂ ਕੁੜੀਆਂ ਲਈ ਕਹੀ ਹੈ, ਜੇ ਆਪਾਂ ਉਸ ਪੱਖੋਂ ਵੀ ਆਉਂਦੇ ਆ ਤਾਂ ਵੀ ਮੈਂ ਇਹ ਕਹੂੰਗੀ ਵੀ ਕੁੜੀਆਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਉਹ ਬਹੁਤ ਖਾਸ ਹੁੰਦੀਆਂ ਨੇ, ਕਿਉਂਕਿ ਤੁਹਾਡੇ 'ਚ ਜਿਹੜੀ ਤਾਕਤ ਆ ਨਾ, ਉਹ ਕਿਸੇ 'ਚ ਨਹੀਂ ਹੈਗੀ, ਹਨਾ, ਆਬਵੀਅਸਲੀ।
ਹੂੰ ਠੀਕ
ਤੇ ਉਸ ਤਾਕਤ ਨੂੰ ਆਪਾਂ ਕਈ ਵਾਰੀ ਅਜਾਈਂ ਕਿਉਂਕਿ ਕਈ ਵਾਰ ਪਾਵਰ ਆਪਣੇ 'ਚ ਇੰਨੀ ਹੋ ਜਾਂਦੀ ਹੈ ਨਾ, ਉਹਨੂੰ ਕੱਢਣਾ ਔਖਾ ਹੁੰਦਾ, ਹਨਾ।
ਠੀਕ ਹੈ।
ਉਹ ਪਾਵਰ ਨੂੰ ਜਿਹੜਾ ਜਦ ਤਾਂ ਆਪਾਂ ਸਮੇਟ ਲੈਂਦੇ ਆ, ਫਿਰ ਇਤਿਹਾਸ ਗਵਾਹ ਹੈ ਕਿ ਫਿਰ ਕਿੱਡੇ ਵੱਡੇ ਵੱਡੇ ਜੰਗਾਂ ਤੇ ਰੁਕਵਾਈਆਂ ਵੀ ਨੇ, ਫਿਰ ਕੀਤੀਆਂ ਵੀ ਨੇ।
ਨਹੀਂ, ਪਰ ਲੱਗਦਾ ਨਹੀਂ ਹੈਗਾ ਵੀ ਕਿਤੇ ਕੁੜੀਆਂ ਜਿਹੜੀਆਂ ਹੈਗੀਆਂ ਨੇ, ਸਿਆਸਤ ਵਾਲੇ ਪਾਸੇ ਵੀ ਵੇਖੀਏ ਤਾਂ ਕਿੰਨੀਆਂ ਕੁ ਨੇ? ਇੱਕ ਬੀਬਾ ਜੀ ਮੁੱਖ ਮੰਤਰੀ ਬਣੇ ਨੇ, ਉਹ ਵੀ ਕੁਝ ਸਮੇਂ ਲਈ। ਉਸ ਤੋਂ ਬਾਅਦ ਹੁਣ ਜੇ ਵੋਟਾਂ ਹੁਣ ਦੀ ਵੀ ਗੱਲ ਕਰੀ ਤਾਂ ਹੁਣ ਮੈਨੂੰ ਲੱਗਦੀ ਦੋ ਤਿੰਨ ਬੀਬੀਆਂ ਨੂੰ ਸੀਟ ਮਿਲੀ ਆ। ਲੱਗਦਾ ਵੀ ਅੱਜ ਵੀ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਉਹ ਪਾੜਾ ਹੈਗਾ ਵੀ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਵੀ ਯਾਰ ਬੀਬੀ ਨੂੰ ਨਾ ਅੱਗੇ ਕਰੋ, ਸ਼ਾਇਦ ਇਹਨੇ ਜਿੱਤਣਾ ਨਹੀਂ ਜਾਂ ਇਹਦੇ 'ਚ ਓਨਾ ਕੈਲੀਬਰ ਨਹੀਂ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਫਿਲਮ ਦੇ ਵਿੱਚ ਆਪਾਂ ਸਿਰਫ ਮੁੰਡਿਆਂ ਦੀ ਜਾਂ ਫਿਰ ਪਿਆਰ ਮੁਹੱਬਤ ਦੀ ਗੱਲ ਕਰਦੇ ਆ, ਪਰ ਜਿਹੜਾ ਮੇਰਾ ਕਿਰਦਾਰ ਆ ਨਾ ਇਸ ਫਿਲਮ ਦੇ ਵਿੱਚ, ਇਹ ਸਾਬਤ ਹੁੰਦਾ, ਕਿਉਂਕਿ ਮੇਰਾ ਜਿਹੜਾ ਕਿਰਦਾਰ ਆ ਸਟੂਡੈਂਟ ਲੀਡਰ ਦਾ, ਇੱਕ ਕੁੜੀ ਸਟੂਡੈਂਟ ਲੀਡਰ ਆ ਜੋ ਪੋਲੀਟੈਕਨਿਕ ਕਾਲਜ ਦੇ ਵਿੱਚ ਲੀਡ ਕਰ ਰਹੀ ਆ।
ਜੀ ਜੀ। ਹੂੰ
ਤੇ ਅਸੀਂ ਇਹ ਫਿਲਮ ਦੇ ਰਾਹੀਂ ਦੱਸ ਰਹੇ ਆ ਵੀ ਬਿਯੋਂਡ ਜੈਂਡਰ ਜੇ ਆਪਾਂ ਸੋਚਦੇ ਆ, ਕਿਉਂ ਸਿਰਫ ਕੁੜੀਆਂ ਨੂੰ ਇਹੋ ਜਿਹੇ ਸਵਾਲ ਕਿ ਕੁੜੀਆਂ ਨੂੰ ਇਹੋ ਜਿਹੇ ਵੀ ਤੁਹਾਨੂੰ ਰੋਕਿਆ ਗਿਆ ਜਾਂ ਟੋਕਿਆ ਗਿਆ।
ਹੂੰ
ਨਹੀਂ, ਜੇ ਆਪਾਂ ਐਜ਼ ਐਨ ਐਕਟਰ ਗੱਲ ਕਰੀਏ, ਕੁੜੀਆਂ ਮੁੰਡਿਆਂ ਦੇ ਉੱਤੇ ਉੱਠ ਕੇ ਗੱਲ ਕਰੀਏ, ਤੇ ਮੈਂ ਐਕਟਰ ਆ ਤੇ ਮੈਂ ਇਨਸਾਨ ਆ।
ਹੁਣ
ਹੁਣ ਉਹਨਾਂ ਨੇ ਜਿਹੜਾ ਰਾਹ ਬਣਾਇਆ ਹੈ ਨਾ, ਮੈਂ ਉਸ ਰਾਹ ਤੇ ਤੁਰ ਰਹੀ ਆ।
ਜੀ।
ਹੁਣ ਉਹ 30-40 ਸਾਲ ਪਹਿਲਾਂ ਜਾਂ ਫਿਰ ਮੰਨ ਲਓ 25 ਸਾਲ ਪਹਿਲਾਂ ਜਦੋਂ ਉਹ ਆਏ ਹੋਣਗੇ, ਬੜਾ ਔਖਾ ਹੋਇਆ ਹੋਏਗਾ। ਮੈਂ ਇਹ ਸੋਚ ਸਕਦੀ ਹਾਂ ਆਪਣੇ ਪੇਰੈਂਟਸ ਨੂੰ ਕਨਵਿੰਸ ਕਰਨਾ, ਆਪਦੇ ਆਸ-ਪਾਸ ਨੂੰ ਪ੍ਰਭਾਵਿਤ ਕਰਨਾ ਕਿ ਨਹੀਂ, I am something, ਮੇਰੇ 'ਚ ਪਾਵਰ ਆ, ਮੈਂ ਐਕਟ ਕਰ ਸਕਦੀ ਹਾਂ। ਕੀ ਪਤਾ ਉਹਨਾਂ ਨੂੰ ਕਿੰਨੇ ਟਰੋਲਰਸ ਨੇ ਟਰੋਲ ਕੀਤਾ ਹੋਊਗਾ, ਕਿੰਨੀ ਇੰਡਸਟਰੀ ਨੇ ਕਿੰਨੀਆਂ ਗੱਲਾਂ ਕੀਤੀਆਂ ਹੋਣਗੀਆਂ, ਪਰ ਉਹ ਅੱਜ ਕਿੱਥੇ ਆ? ਆਪਦੇ ਦਮ ਤੇ ਫਿਲਮਾਂ ਚਲਾ ਰਹੀ ਹੈ ਗੁੱਡੀ, ਹਨਾ।
ਬਿਲਕੁਲ ਬਿਲਕੁਲ।
ਤੇ ਉਹ ਰਾਹ ਤੇ ਮੈਂ ਅੱਜ ਤੁਰ ਰਹੀ ਹਾਂ, ਮੈਂ ਕਿਵੇਂ ਨਾ ਕ੍ਰੈਡਿਟ ਦੇਵਾਂ? ਤੇ ਅੱਜ ਜਦ ਮੈਂ ਆਈ ਹਾਂ, ਜਦ ਤੁਹਾਡੇ 'ਚ ਟੈਲੈਂਟ ਆ, ਤੁਹਾਡੇ 'ਚ ਜਜ਼ਬਾ, ਜਦ ਤੁਸੀਂ ਪੂਰੀ ਮਿਹਨਤ ਨਾਲ ਆਏ ਹੋ, ਤਿਆਰੀ ਨਾਲ ਆਏ ਹੋ, ਕਿਉਂ ਨਹੀਂ ਇੰਡਸਟਰੀ ਮੌਕਾ ਦਊਗੀ? ਇੰਡਸਟਰੀ ਤਾਂ ਭਾਲ ਰਹੀ ਆ ਮੈਨੂੰ। ਸਰ ਉਹਨਾਂ ਨੇ ਕਿਹਾ, ਰਵਿੰਦਰ, ਸਾਨੂੰ ਐਕਟਰਸ ਦੀ ਜ਼ਰੂਰਤ ਆ, ਹਨਾ, ਤੁਸੀਂ ਆਓ। ਤਾਂ ਮੈਨੂੰ ਤਾਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਮੈਂ ਜਿਹੜੇ ਘਰ ਬੈਠੀ ਕੁੜੀਆਂ ਨੇ, ਜਿਹੜੇ ਸੋਚ ਰਹੀਆਂ ਨੇ, ਜਿਹੜੇ ਮਾਂ-ਬਾਪ ਇਹ ਡਰਦੇ ਵੀ ਨੇ, ਡਰਨ ਦੀ ਕੋਈ ਜ਼ਰੂਰਤ ਨਹੀਂ। ਜਿਵੇਂ ਟੀਚਰਸ ਦਾ ਪ੍ਰੋਫੈਸ਼ਨ ਆ, ਡਾਕਟਰਸ ਦਾ ਪ੍ਰੋਫੈਸ਼ਨ ਆ ਜਾਂ ਆਰਮੀ ਬੈਕਗਰਾਉਂਡ ਆ, ਇਹ ਪ੍ਰੋਫੈਸ਼ਨ ਵੀ ਸਾਡਾ ਬਹੁਤ ਹੀ ਪਿਆਰਾ। ਲੜਨਾ, ਝਗੜਨਾ, ਆਪਣੇ ਆਪ ਨੂੰ ਸਾਬਿਤ ਕਰਨਾ, ਇਹ ਤਾਂ ਫਿਰ।